ਇਹ Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਹ Video ਅੰਮ੍ਰਿਤਪਾਲ ਮਹਿਰੋਂ ਤੱਕ ਪਹੁੰਚਾ ਦਿਓ। ਜਿੱਥੇ ਵੀਰਾ ਤੈਨੂੰ ਸਾਡੀ ਲੋੜ ਪੈਂਦੀ ਆ, ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਆ, ਮੈਨੂੰ ਇੱਕ ਵਾਰ ਯਾਦ ਕਰ ਲਈ। ਮੇਰਾ ਨੰਬਰ ਅਠਾਨਵੇਂ ਸੱਤ ਇੱਕ ਇੱਕ ਉਣਹੱਤਰ ਅੱਠ ਪਚਾਸੀ। ਆਪਾਂ ਨਹੀਂ ਬੈਠੇ, ਆਪਣੀਆਂ ਕਦੀ ਵਿਚਾਰਾਂ ਨਹੀਂ ਹੋਈਆਂ, ਪਰ ਜਿਹੜੇ ਵੀ ਕਿਸੇ ਸਿੱਖ ਦੇ ਉੱਤੇ ਮੁਸੀਬਤ ਆਊਗੀ, ਜਿਹੜਾ ਸਟੈਂਡ ਰੱਖਣ ਵਾਲਾ, ਜਿਹੜਾ ਮਰਦਾਂ ਦੀ ਤਰ੍ਹਾਂ ਖੜਨ ਵਾਲਾ, ਮਾਨ ਨੇ ਹਮੇਸ਼ਾ ਉਹਨਾਂ ਬੰਦਿਆਂ ਦੀ ਕਦਰ ਕੀਤੀ ਹੈ ਜਿਹੜੇ ਹਿੱਕ ਠੋਕ ਕੇ ਲੜਦੇ ਤੇ ਖੜਦੇ ਆ। ਤੇ ਮੈਂ ਤੇਰੀ ਕਦਰ ਕਰਦਾ। ਤੇਰੇ ਨਾਲ ਕੋਈ ਨਿਹੰਗ ਸਿੰਘ ਜਥੇਬੰਦੀ ਖੜੇ ਜਾਂ ਨਾ ਖੜੇ, ਸ਼੍ਰੋਮਣੀ ਕਮੇਟੀ ਖੜੇ ਜਾਂ ਨਾ ਖੜੇ, ਕੋਈ ਸਾਧ ਰਾਣਾ ਖੜੇ ਜਾਂ ਨਾ ਖੜੇ, ਪਰ ਤੇਰਾ ਭਰਾ ਜ਼ਰੂਰ ਖੜਾ। ਕਿਸੇ ਵੀ ਪੱਖੋਂ ਮੈਨੂੰ ਲੋੜ ਪਊ ਆਵਾਜ਼ ਮਾਰਨੀ। ਕਿਤੇ ਰਹਿਣ ਸਹਿਣ ਦਾ ਪ੍ਰਬੰਧ ਕਰਨਾ ਹੋਇਆ ਤਾਂ ਦੱਸ ਦੀ, ਜੇ ਕੋਈ ਜ਼ਮਾਨਤ ਦਾ ਕਰਨ ਵਾਲਾ ਹੋਊ ਤਾਂ ਦੱਸ ਦੀ। ਮੈਂ ਇਹ ਵੀ ਨਹੀਂ ਕਹਿੰਦਾ ਕਿ ਮੈਂ ਬਹੁਤ ਤਕੜਾ ਰਾਜਾ, ਮੇਰਾ ਇੱਕ ਭਰਾ ਬੈਠਾ, ਮੈਂ ਇੱਕ ਭਰਾ ਨੂੰ ਕਹਿ ਦੂੰਗਾ ਸਾਰਾ ਖਰਚਾ ਚੁੱਕ ਲੂਗਾ ਤੇਰਾ, ਮੈਨੂੰ ਇੱਕ ਆਵਾਜ਼ ਮਾਰ ਦੀ, ਠੀਕ ਆ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਆ ਵੀ ਜਿਹੜੇ ਕੰਮ ਤੂੰ ਕਰ ਰਿਹਾ ਅੰਮ੍ਰਿਤਪਾਲ ਸਿੰਘ, ਇਹ ਕੰਮ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਹੋਣੇ ਚਾਹੀਦੇ ਸੀ, ਪਰ ਸਾਧ ਰਾਣੇ ਦਾ ਬੇੜਾ ਗਰਕ ਗਿਆ, ਨਿਹੰਗ ਸਿੰਘ ਤਾਂ ਸਰਕਾਰੀ ਹੋ ਗਏ ਆ। ਸੋ ਜਿੱਥੇ ਲੋੜ ਪੈਂਦੀ ਮੈਨੂੰ ਫੋਨ ਕਰ ਲਵੀਂ, ਤੇਰੇ ਨਾਲ ਖੜਾ। ਦੁਨੀਆ ਵਿਰੋਧੀ ਹੋ ਜੇ ਪਰ ਤੇਰੇ ਨਾਲ ਖੜੂੰਗਾ, ਤੇਰੇ ਨਾਲ ਖੜਾ, ਠੀਕ ਆ। ਚੜ੍ਹਦੀ ਕਲਾ 'ਚ ਰਹਿ। ਇਹ Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਹ Video ਅੰਮ੍ਰਿਤਪਾਲ ਮਹਿਰੋਂ ਤੱਕ ਪਹੁੰਚਾ ਦਿਓ। ਜਿੱਥੇ ਵੀਰਾ ਤੈਨੂੰ ਸਾਡੀ ਲੋੜ ਪੈਂਦੀ ਆ, ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਆ, ਮੈਨੂੰ ਇੱਕ ਵਾਰ ਯਾਦ ਕਰ ਲਈ। ਮੇਰਾ ਨੰਬਰ ਅਠਾਨਵੇਂ ਸੱਤ ਇੱਕ ਇੱਕ ਉਣਹੱਤਰ ਅੱਠ ਪਚਾਸੀ। ਆਪਾਂ ਨਹੀਂ ਬੈਠੇ, ਆਪਣੀਆਂ ਕਦੀ ਵਿਚਾਰਾਂ ਨਹੀਂ ਹੋਈਆਂ, ਪਰ ਜਿਹੜੇ ਵੀ ਕਿਸੇ ਸਿੱਖ ਦੇ ਉੱਤੇ ਮੁਸੀਬਤ ਆਊਗੀ, ਜਿਹੜਾ ਸਟੈਂਡ ਰੱਖਣ ਵਾਲਾ, ਜਿਹੜਾ ਮਰਦਾਂ ਦੀ ਤਰ੍ਹਾਂ ਖੜਨ ਵਾਲਾ, ਮਾਨ ਨੇ ਹਮੇਸ਼ਾ ਉਹਨਾਂ ਬੰਦਿਆਂ ਦੀ ਕਦਰ ਕੀਤੀ ਹੈ ਜਿਹੜੇ ਹਿੱਕ ਠੋਕ ਕੇ ਲੜਦੇ ਤੇ ਖੜਦੇ ਆ। ਤੇ ਮੈਂ ਤੇਰੀ ਕਦਰ ਕਰਦਾ। ਤੇਰੇ ਨਾਲ ਕੋਈ ਨਿਹੰਗ ਸਿੰਘ ਜਥੇਬੰਦੀ ਖੜੇ ਜਾਂ ਨਾ ਖੜੇ, ਸ਼੍ਰੋਮਣੀ ਕਮੇਟੀ ਖੜੇ ਜਾਂ ਨਾ ਖੜੇ, ਕੋਈ ਸਾਧ ਰਾਣਾ ਖੜੇ ਜਾਂ ਨਾ ਖੜੇ, ਪਰ ਤੇਰਾ ਭਰਾ ਜ਼ਰੂਰ ਖੜਾ। ਕਿਸੇ ਵੀ ਪੱਖੋਂ ਮੈਨੂੰ ਲੋੜ ਪਊ ਆਵਾਜ਼ ਮਾਰਨੀ। ਕਿਤੇ ਰਹਿਣ ਸਹਿਣ ਦਾ ਪ੍ਰਬੰਧ ਕਰਨਾ ਹੋਇਆ ਤਾਂ ਦੱਸ ਦੀ, ਜੇ ਕੋਈ ਜ਼ਮਾਨਤ ਦਾ ਕਰਨ ਵਾਲਾ ਹੋਊ ਤਾਂ ਦੱਸ ਦੀ। ਮੈਂ ਇਹ ਵੀ ਨਹੀਂ ਕਹਿੰਦਾ ਕਿ ਮੈਂ ਬਹੁਤ ਤਕੜਾ ਰਾਜਾ, ਮੇਰਾ ਇੱਕ ਭਰਾ ਬੈਠਾ, ਮੈਂ ਇੱਕ ਭਰਾ ਨੂੰ ਕਹਿ ਦੂੰਗਾ ਸਾਰਾ ਖਰਚਾ ਚੁੱਕ ਲੂਗਾ ਤੇਰਾ, ਮੈਨੂੰ ਇੱਕ ਆਵਾਜ਼ ਮਾਰ ਦੀ, ਠੀਕ ਆ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਆ ਵੀ ਜਿਹੜੇ ਕੰਮ ਤੂੰ ਕਰ ਰਿਹਾ ਅੰਮ੍ਰਿਤਪਾਲ ਸਿੰਘ, ਇਹ ਕੰਮ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਹੋਣੇ ਚਾਹੀਦੇ ਸੀ, ਪਰ ਸਾਧ ਰਾਣੇ ਦਾ ਬੇੜਾ ਗਰਕ ਗਿਆ, ਨਿਹੰਗ ਸਿੰਘ ਤਾਂ ਸਰਕਾਰੀ ਹੋ ਗਏ ਆ। ਸੋ ਜਿੱਥੇ ਲੋੜ ਪੈਂਦੀ ਮੈਨੂੰ ਫੋਨ ਕਰ ਲਵੀਂ, ਤੇਰੇ ਨਾਲ ਖੜਾ। ਦੁਨੀਆ ਵਿਰੋਧੀ ਹੋ ਜੇ ਪਰ ਤੇਰੇ ਨਾਲ ਖੜੂੰਗਾ, ਤੇਰੇ ਨਾਲ ਖੜਾ, ਠੀਕ ਆ। ਚੜ੍ਹਦੀ ਕਲਾ 'ਚ ਰਹਿ। ਇਹ Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਹ Video ਅੰਮ੍ਰਿਤਪਾਲ ਮਹਿਰੋਂ ਤੱਕ ਪਹੁੰਚਾ ਦਿਓ।
ਜਿੱਥੇ ਵੀਰਾ ਤੈਨੂੰ ਸਾਡੀ ਲੋੜ ਪੈਂਦੀ ਆ, ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਆ, ਮੈਨੂੰ ਇੱਕ ਵਾਰ ਯਾਦ ਕਰ ਲਈ। ਮੇਰਾ ਨੰਬਰ ਅਠਾਨਵੇਂ ਸੱਤ ਇੱਕ ਇੱਕ ਉਣਹੱਤਰ ਅੱਠ ਪਚਾਸੀ। ਆਪਾਂ ਨਹੀਂ ਬੈਠੇ, ਆਪਣੀਆਂ ਕਦੀ ਵਿਚਾਰਾਂ ਨਹੀਂ ਹੋਈਆਂ, ਪਰ ਜਿਹੜੇ ਵੀ ਕਿਸੇ ਸਿੱਖ ਦੇ ਉੱਤੇ ਮੁਸੀਬਤ ਆਊਗੀ, ਜਿਹੜਾ ਸਟੈਂਡ ਰੱਖਣ ਵਾਲਾ, ਜਿਹੜਾ ਮਰਦਾਂ ਦੀ ਤਰ੍ਹਾਂ ਖੜਨ ਵਾਲਾ, ਮਾਨ ਨੇ ਹਮੇਸ਼ਾ ਉਹਨਾਂ ਬੰਦਿਆਂ ਦੀ ਕਦਰ ਕੀਤੀ ਹੈ ਜਿਹੜੇ ਹਿੱਕ ਠੋਕ ਕੇ ਲੜਦੇ ਤੇ ਖੜਦੇ ਆ। ਤੇ ਮੈਂ ਤੇਰੀ ਕਦਰ ਕਰਦਾ। ਤੇਰੇ ਨਾਲ ਕੋਈ ਨਿਹੰਗ ਸਿੰਘ ਜਥੇਬੰਦੀ ਖੜੇ ਜਾਂ ਨਾ ਖੜੇ, ਸ਼੍ਰੋਮਣੀ ਕਮੇਟੀ ਖੜੇ ਜਾਂ ਨਾ ਖੜੇ, ਕੋਈ ਸਾਧ ਰਾਣਾ ਖੜੇ ਜਾਂ ਨਾ ਖੜੇ, ਪਰ ਤੇਰਾ ਭਰਾ ਜ਼ਰੂਰ ਖੜਾ। ਕਿਸੇ ਵੀ ਪੱਖੋਂ ਮੈਨੂੰ ਲੋੜ ਪਊ ਆਵਾਜ਼ ਮਾਰਨੀ। ਕਿਤੇ ਰਹਿਣ ਸਹਿਣ ਦਾ ਪ੍ਰਬੰਧ ਕਰਨਾ ਹੋਇਆ ਤਾਂ ਦੱਸ ਦੀ, ਜੇ ਕੋਈ ਜ਼ਮਾਨਤ ਦਾ ਕਰਨ ਵਾਲਾ ਹੋਊ ਤਾਂ ਦੱਸ ਦੀ। ਮੈਂ ਇਹ ਵੀ ਨਹੀਂ ਕਹਿੰਦਾ ਕਿ ਮੈਂ ਬਹੁਤ ਤਕੜਾ ਰਾਜਾ, ਮੇਰਾ ਇੱਕ ਭਰਾ ਬੈਠਾ, ਮੈਂ ਇੱਕ ਭਰਾ ਨੂੰ ਕਹਿ ਦੂੰਗਾ ਸਾਰਾ ਖਰਚਾ ਚੁੱਕ ਲੂਗਾ ਤੇਰਾ, ਮੈਨੂੰ ਇੱਕ ਆਵਾਜ਼ ਮਾਰ ਦੀ, ਠੀਕ ਆ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਆ ਵੀ ਜਿਹੜੇ ਕੰਮ ਤੂੰ ਕਰ ਰਿਹਾ ਅੰਮ੍ਰਿਤਪਾਲ ਸਿੰਘ, ਇਹ ਕੰਮ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਹੋਣੇ ਚਾਹੀਦੇ ਸੀ, ਪਰ ਸਾਧ ਰਾਣੇ ਦਾ ਬੇੜਾ ਗਰਕ ਗਿਆ, ਨਿਹੰਗ ਸਿੰਘ ਤਾਂ ਸਰਕਾਰੀ ਹੋ ਗਿਆ। ਸੋ ਜਿੱਥੇ ਲੋੜ ਪੈਂਦੀ ਮੈਨੂੰ ਫੋਨ ਕਰ ਲਵੀਂ, ਤੇਰੇ ਨਾਲ ਖੜਾ। ਦੁਨੀਆ ਵਿਰੋਧੀ ਹੋ ਜੇ ਪਰ ਤੇਰੇ ਨਾਲ ਖੜੂੰਗਾ, ਤੇਰੇ ਨਾਲ ਖੜਾ, ਠੀਕ ਹੈ। ਚੜ੍ਹਦੀ ਕਲਾ 'ਚ ਰਹਿ।